ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਬੋੜੀ ਚੱਕ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਨੀਲੀ ਰਾਵੀ ਦੀ ਚੰਗੇ ਤਗੜੇ ਕੱਦ ਕਾਠ ਵਾਲੀ ਸ਼ੌਕੀਨ ਝੋਟੀ ਤੇ ਬਿਲਕੁਲ ਤਾਜ਼ੀ ਸੂਈ ਆ, ਤੇ ਆਪਾਂ ਪਹੁੰਚੇ ਆ ਭਾਜੀ ਅਮਰਜੀਤ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਾਰੀਆਂ ਮੇਰੀਆਂ ਧੀਆਂ ਭੈਣਾਂ ਨੂੰ, ਦੇਸਾਂ ਵਿਦੇਸਾਂ ਵਸਦਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਪਾਪਾ ਜੀ?
ਠੀਕ ਠਾਕ ਜੀ, ਗੁਰੂ ਰਾਮਦਾਸ ਦੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਇੱਕ ਸ਼ੇਰ ਮੈਂ ਆਖਾਂ, ਮੈਨੂੰ ਸਾਰੇ ਮੁੰਡੇ ਆਉਂਦੇ ਸੀ ਜਿਹੜੇ ਵੀਡੀਓ ਪਾਉਂਦੇ ਆਂਦੇ, ਬਾਪੂ ਤੇਰੀ ਸਤਿ ਸ੍ਰੀ ਅਕਾਲ ਬੜੀ ਲੰਮੀ ਹੁੰਦੀ ਆ।
ਨਹੀਂ ਨਹੀਂ, ਚਲੋ।
ਤੇ ਉਹਨਾਂ ਦੀ ਜਾਣਕਾਰੀ ਵਾਸਤੇ ਬਾਪੂ ਦੀ ਉਮਰ ਵੀ ਬੜੀ ਲੰਮੀ ਆ, ਉਸ ਹਿਸਾਬ ਨਾਲ ਮੈਨੂੰ ਬਾਹਰ ਮੇਰੇ ਤੀਹ ਪੈਂਤੀ ਜੀ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬਣਾਉਣੀ ਪੈਂਦੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਇਸ ਕਰਕੇ ਨਾਲੇ ਸਤਿ ਸ੍ਰੀ ਅਕਾਲ ਤੇ ਰੱਬ ਦਾ ਨਾਂ ਵਾਲੀ ਚੀਜ਼ ਇੱਕ।
ਰੱਬ ਦਾ ਨਾਮ ਆ ਜੀ, ਇਹ ਸਤਿਕਾਰ ਆ।
ਹਾਂਜੀ, ਸਾਰਿਆਂ ਦਾ ਸਤਿਕਾਰ ਹੈ ਜੀ।
ਹਾਂਜੀ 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 ਬਿਲਕੁਲ ਸਹੀ ਗੱਲ ਹੈ।
ਹਾਂਜੀ,
ਚਲੋ ਸਿਆਣਾ ਬੰਦਾ ਸਿਆਣੀ ਗੱਲ ਕਰਦਾ। ਤੇ ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਂ ਜੀ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਆ।
ਅੱਛਾ ਜੀ।
ਪਿੰਡ ਮੇਰਾ ਚੱਕ ਔਲਖ ਕਾਗਜ਼ੀ ਤੇ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਹੈ, ਤੇ ਉਹ ਚੱਕ ਹੈ ਬੜੇ ਮੇਰੇ ਲਾਗੇ, ਮੈਂ ਦੱਸ ਦੇਣਾ ਕੋਈ ਅਗਲਾ ਖਰਾਬ ਨਾ ਹੋਵੇ।
ਠੀਕ ਹੈ ਜੀ, ਠੀਕ ਹੈ। ਬਿਲਕੁਲ ਸਹੀ ਹੈ ਜੀ।
ਹਾਂਜੀ, ਤੇ ਫੋਨ ਨੰਬਰ ਮੇਰਾ ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਤੇ ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਹੁਤ ਟੌਪ ਨਗੀਨਾ ਲਿਆਂਦਾ ਲੱਭ ਕੇ।
ਨਗੀਨਾ ਫਿਰ ਤੈਨੂੰ ਪਤਾ ਵਾ ਪੰਦਰਾਂ ਵੀਹ ਦਿਨ ਹੀ ਇੱਕ ਹੀ ਪਾਉਣੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਮੇਰੀਆਂ ਧੀਆਂ ਭੈਣਾਂ ਦੀਆਂ, ਬਾਪੂ ਕਿਤੇ ਨੀਲੀ ਰਾਵੀ ਨਹੀਂ ਲੱਭਦੀ। ਤੇ ਮੈਂ ਕਿਹਾ ਨੀਲੀ ਰਾਵੀ ਦੇ ਲਾਗੇ ਮੈਂ ਰਹਿ ਕੇ ਨੀਲੀ ਰਾਵੀ ਨਾ ਲੱਭੀ ਤੇ ਫਿਰ ਕੀ ਕੀਤਾ ਮੈਂ।
ਅੱਛਾ ਜੀ, ਅੱਛਾ ਜੀ।
ਉਹ ਲਾਗੇ ਵੀ ਇੱਕ ਵਿਖਾ ਦੇ ਝੋਟੀ ਹੋਰ ਨੀਲੀ ਰਾਵੀ।
ਬਸ ਜੀ ਬਸ। ਲਓ ਬਾਈ, ਇੱਕ ਹੋਰ ਬਰੀਡ ਦਾ ਤਿਆਰ ਕਰਨੇ ਕਰਦੀ ਆ, ਤੇ ਬਹੁਤ ਹੀ ਆ ਟੇਢੇ ਕੱਟ ਵਾਲੀ ਆ ਵੀ, ਬਹੁਤ ਘੱਟ ਲੱਭਦੀਆਂ ਟੇਢੇ ਕੱਟ ਵਾਲੀਆਂ ਵੀ।
ਹਾਂ,
ਤੇ ਬਾਕੀ ਸੇਲ ਵਾਸਤੇ ਇੱਕੋ ਹੀ ਆ ਬਿਲਕੁਲ, ਜਿਹੜੀ ਤਾਜ਼ੀ ਸੂਈ ਆ।
ਤੇ ਮਗਰ ਵੀ ਤੋਹਫਾ ਨੀਲੀ ਰਾਵੀ ਹੈ, ਮਗਰ ਵੀ ਨੀਲੀ ਵੇਖੋ ਕੱਟੀ ਵੀ।
ਆ ਲਓ ਬਾਈ ਜੀ, ਨੀਲੀ ਰਾਵੀ ਦੀ ਪਿਓਰ ਕੱਟੀ ਆ ਗਈ ਮਗਰ, ਫੀਮੇਲ ਕਾਫ ਆ। ਇਹ ਕਿੰਨੇ ਕੁ ਦਿਨ ਹੋ ਗਏ ਇਸ ਤਰ੍ਹਾਂ ਸੂਈ ਨੂੰ?
ਇਹਨੂੰ ਕੋਈ ਲਾ ਲੇ ਬਾਰਾਂ, ਕੋਈ ਚੌਦਾਂ, ਕੋਈ ਪੰਦਰਾਂ ਲਾ ਲੇ, ਤਾਜੀ ਸੂਈ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਕੁ ਜੀ ਦੁੱਧ ਇਸ ਟਾਈਮ?
ਹਾਂਜੀ, ਦੁੱਧ ਜੀ ਇਹ ਥੱਲੇ ਬਾਰਾਂ ਲੀਟਰ ਆ,
ਅੱਛਾ ਜੀ, ਬਿਲਕੁਲ ਤਿਆਰ ਜਿਹੜਾ।
ਤਿਆਰ ਆ। ਆਪਾਂ ਚਵਾਈ ਵਿਖਾ ਦੇਣੀ, ਚਵਾ ਦੇਣੀ ਆ।
ਠੀਕ ਹੈ, ਠੀਕ ਹੈ ਜੀ। ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ,
ਲਓ ਬਾਈ ਜੀ, ਪਿਓਰ ਨੀਲੀ ਰਾਵੀ ਤੇ ਅੱਖਾਂ ਦੇ ਵਿੱਚ ਵੀ ਆ ਗਈ ਆ, ਮਣਕੀ ਅੱਖ ਆ।
ਗੁਲਾਬੀ ਅੱਖਾਂ ਨੇ ਦੀਆਂ, ਰਾਤ ਐ ਜਾਗਦੀਆਂ, ਦਸਾਂ ਵੀਹਾਂ ਮੱਝਾਂ 'ਚ ਬੈਠੀ ਕੱਲੀ ਪਛਾਣ ਲਈਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਨਹੀਂ ਕੋਈ ਗੱਲ ਨੀ।
ਵੀਹਾਂ ਡੰਗਰਾਂ 'ਚ ਕੱਲੀ ਪਛਾਣ ਲਈ ਵੀ ਅੱਜ ਬੈਠੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੇਸ ਤੁਸੀਂ ਕਰ ਸਕਦੇ ਜੇ ਚੈੱਕ, ਤੇ ਸਿੰਗ ਸੁੰਗ ਵੀ ਬਹੁਤ ਪਿਆਰਾ ਲੱਗਾ ਵਾ, ਤੇ ਕੱਦ ਵਜਨ ਦੀ ਬਹੁਤ ਜ਼ਿਆਦਾ ਚੰਗੀ ਆ। ਐਨ ਸੂਲ ਤੱਕ ਨਿਸ਼ਾਨੀਆਂ ਕਵਰ ਕਰਦੀ, ਸਾਰੀਆਂ ਨਿਸ਼ਾਨੀਆਂ ਹੈਗੀਆਂ ਵਾ।
ਬਾਕੀ ਸੀਣ ਹੈ ਬਿਲਕੁਲ ਬਰੋਬਰ ਸਾਰੇ ਥਣਾਂ ਦੀ, ਜਿਤਨਾ ਆਂਦੇ ਮੀਟਰ ਮੀਟਰ ਤੇ ਥਣ ਉਹ ਲੱਗਾ ਇਹਨੂੰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਲਾ ਕੇ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਬਾਕਮਾਲ ਥਣ ਲੱਗਾ ਵਾ, ਗਿੱਠ ਗਿੱਠ ਹੀ ਦੂਰ ਤੇ ਲੱਗਾ ਥਣ, ਤੇ ਬਹੁਤ ਹੀ ਜ਼ਿਆਦਾ ਨੋਕ ਵਾਲਾ ਥਣ ਆ। ਤੇ ਚਵਾਈ ਚ ਵੀ ਪਾਪਾ ਜੀ ਐਨ ਪੋਲੀ ਆ।
ਆ ਮੈਂ ਨਾ ਆਪਾਂ ਸਾਹਮਣੇ ਵਿਖਾਏ, ਇਹ ਲਿਆਂਦੀ ਮੈਂ ਆਪਣੀਆਂ ਧੀਆਂ ਭੈਣਾਂ ਦੇ ਚੋਣ ਵਾਸਤੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਕੋਈ ਮੇਰੀ ਧੀ ਭੈਣ ਰਮਾਨ ਨਾਲ ਪੀੜ੍ਹੀ ਡਾਹ ਕੇ ਬਹਿ ਕੇ ਥੱਲੇ ਇੱਕ ਘੰਟਾ ਤੱਕ ਚਵਾਈ ਕਰ ਸਕਦੀ ਹੈ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਸੀਲ ਠੰਡੀ ਆ, ਤੇ ਕੱਦ ਵਜਨ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਕਿੰਨਵਾਂ ਸੂਆ ਸੂਈ ਪਾਪਾ ਜੀ?
ਇਹ ਝੋਟੀ ਹੈ ਜੀ, ਪਹਿਲਾ ਹੀ ਹੈ, ਦਿਖਣ ਡਈ ਸਭ।
ਠੀਕ ਹੈ, ਪਹਿਲਾਂ ਹੀ ਆ ਜੀ ਕਿ ਦੂਜਾ? ਠੀਕ ਹੈ ਜੀ।
ਬਾਕੀ ਕੁਦਰਤ ਨੇ ਇਹਨੂੰ ਜੋ ਨਵਾਜਿਆ ਦਿਖਣ ਡਿਆ।
ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਬਾ ਕਮਾਲ ਹੀ ਆ। ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਆ। ਤੇ ਆਜੋ ਹੁਣ ਆਪਾਂ ਤੁਹਾਨੂੰ ਲਾਈਵ ਹੀ ਇਹਦੀ ਚਵਾਈ ਕਰਾ ਕੇ ਦਿਖਾ ਦੇਣੀ ਹੈ ਵੀਡੀਓ ਦੇ ਵਿੱਚ ਹੀ। ਤੇ ਚਵਾਈ ਕਰਾ ਕੇ ਕਰਦੇ ਆ ਇਹਦਾ ਮੁੱਲ ਮੁੱਲ ਭਾਜੀ ਉਹਨਾਂ ਨਾਲ ਕੀ ਕਰਨਾ।
ਮੁੱਲ ਬਹੁਤ ਜਾਇਜ਼ ਹੀ ਕਰਨਾ। ਬੜਾ ਮੈਨੂੰ ਫੋਨ ਆਇਆ ਵੀ ਸਾਨੂੰ ਨੀਲੀ ਰਾਵੀ ਚਾਹੀਦੀ ਹੈ, ਦਿਓ ਨਿਆ ਲਾ ਕੇ ਵਿਖਾਓ ਉੱਤੋਂ ਸਾਰੀ ਇਹਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਲੀ ਪੁਲੀ ਮੈਂ ਸਾਂਭ ਬਹੁਤ ਹੀ ਜ਼ਿਆਦਾ ਕਿਸੇ ਦੀ ਨਾ ਕੀਤੀ ਵੀਰ ਭਰਾ ਨੇ।
ਪਿੱਠ ਪੁੜਾ ਬਹੁਤ ਹੀ ਵਧੀਆ ਤੇ ਫਿਰ ਸੀਲੀ ਇੰਨੀ ਵੀ
ਤੇ ਪਿੱਠ ਪੁੜੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗੀ ਆ।
ਬਹੁਤ ਜ਼ਿਆਦੀ ਸੀਲੀ ਹੈ,
ਠੀਕ ਹੈ, ਠੀਕ ਹੈ ਜੀ।
ਕੋਈ ਗੱਲ ਹੀ ਨਹੀਂ ਆ। ਵੇਖੋ ਗਾਈਆਂ ਨੂੰ ਤਾਂ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਆ, ਐਨ ਸੀਲ ਸੀਲ ਠੰਡੀ ਆ। ਤੇ ਠੀਕ ਹੈ, ਠੀਕ ਹੈ ਜੀ।
ਦੋਵੇਂ ਬੰਨੇ ਬਹਿ ਕੇ ਵਿਖਾਉਣੀ ਆ। ਹਾਂਜੀ, ਮੈਂ ਚੋ ਨਹੀਂ ਸਕਦਾ, ਮੇਰੀ ਉਂਗਲ ਦਾਤਰੀ ਨਾਲ ਵੱਢੀ ਗਈ, ਨਹੀਂ ਤੇ ਮੈਂ ਦੋਵੇਂ ਚਵਾਈ ਵਿਖਾ ਦੇਣੀ ਸੀ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਨਹੀਂ ਪੱਕੀ। ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਹੈਗੀਆਂ ਵਾ, ਤੇ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ ਇਹ।
ਬਹੁਤ ਪਾਈਪਲਾਈਨ ਵੱਡੀ ਹੈ ਦੇਖੋ,
ਹਾਂਜੀ ਹਾਂਜੀ। ਤੇ ਮੁਲਕ ਭੈਣ ਦੀ ਵੀ ਚੰਗੀ ਲੱਗੀ ਆ।
ਤੇ ਕੱਟੀ ਪੂਰੀ ਐ ਪਲੀ ਹੈ,
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਆ ਛੱਡਤਾ ਜੇ ਜਵਾਕ ਥੱਲੇ। ਤੇ ਫੀਮੇਲ ਕਾਫ ਆ, ਤੇ ਉਹਦੇ ਪਿੱਛੇ ਵੀ ਸੂਲ ਤੱਕ ਉਹਦੇ ਵੀ ਨਿਸ਼ਾਨੀਆਂ ਸਾਰੀਆਂ ਹੀ ਆ।
ਸਾਰੀਆਂ ਪੂਰੀਆਂ ਨਿਸ਼ਾਨੀਆਂ ਪਿੱਛੇ ਤੂੰ ਤੱਕ ਚਿੱਟੀ ਹੈ ਕੱਟੀ ਦੀ।
ਹਾਂਜੀ ਹਾਂਜੀ। ਮਾਂ ਦੀਆਂ ਵੀ ਨਿਸ਼ਾਨੀਆਂ ਪੂਰੀਆਂ ਤੇ ਗਾਂ ਧੀ ਦੀਆਂ ਵੀ ਆ ਗਈਆਂ ਨੇ।
ਚੱਡੇ ਦੇ ਵੀ ਡੱਬ ਹੈ।
ਠੀਕ ਹੈ, ਠੀਕ ਹੈ ਜੀ।
ਹੂੰ ਜਾਣੇ ਕਿ ਸੌ ਪਰਸੈਂਟ ਹੀ ਨੀਲੀ ਦੇ ਸਾਰੇ ਰਿਕਾਰਡ 'ਚ,
ਹਾਂਜੀ ਹਾਂਜੀ।
ਨਹੀਂ ਤੇ ਕਈਆਂ ਦੀਆਂ ਅੱਖਾਂ ਕਾਲੀਆਂ ਦੀਆਂ, ਮਾੜਾ ਮੱਥਾ ਜਿਹੜਾ ਲੋਕੀ ਆਖਦੇ ਵੀ ਨੀਲੀ ਦੀ ਆ। ਆਹ ਹੁੰਦੀ ਹੈ ਨੀਲੀ ਦੀ, ਕਿਸੇ ਨੇ ਭੈਣ ਭਰਾ ਨੇ ਭਾਵੇਂ ਆਪਣੀ ਵੀਡੀਓ ਬਣਾ ਕੇ ਰੱਖ ਲੈ, ਪਛਾਣ ਕਰਨੀ ਨੀਲੀ ਕਰ ਸਕਦਾ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਬਾਕੀ ਆ ਕਰਮ ਵਾਲੀ ਗਾਲੀ ਕਰ ਵੀਰ ਮੋੜ।
ਵਾਹਿਗੁਰੂ। ਇਹ ਫਿਰ ਇੱਧਰੋਂ ਲਈ ਪਾਪਾ ਜੀ?
ਇਹ ਆਪਣੇ ਬਾਰਡਰ ਦੇ ਆਪਣੇ ਯਾਰ ਮਿਲਣੀ ਨੀਲੀ ਇੱਥੋਂ ਆਪਣੇ ਕੋਲੋਂ ਬਾਰਡਰ ਏਰੀਏ ਤੋਂ, ਆਪਾਂ ਹੱਦ ਦੇ ਬੈਠੇ ਆ।
ਬਾਰਡਰ ਏਰੀਆ ਤੋਂ, ਸਹੀ ਹੈ ਜੀ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਇੱਥੋਂ ਗਾਂਹ ਤੁਹਾਨੂੰ ਸ਼ਹਿਰ ਹੀ ਕੋਈ ਨਹੀਂ ਹੈਗਾ, ਐਂਡ ਦਾ ਸ਼ਹਿਰ ਸਾਡਾ ਹੀ ਹੈ।
ਇਹ ਤਾਂ ਗੱਲ ਹੈਗੀ ਬਿਲਕੁਲ ਐਂਡ ਸਹੀ ਗੱਲ ਹੈ ਜੀ।
ਹੈਗੀਆਂ ਬਾਸਤਾਂ ਜਿਹਦੇ ਨਾਲ ਦੀਆਂ, ਬਲਕਿ ਮਹਿੰਗੀਆਂ ਬੜੀਆਂ,
ਆਹ ਬਾਲਟੀ ਵਿਖਾ ਦਿਓ ਮਾੜੀ ਜੀ, ਬਾਲਟੀ ਵੀ ਵੱਡੀ ਹੈ, ਚੈੱਕ ਕਰ ਸਕਦੇ ਤੁਸੀਂ, ਦਸ ਲੀਟਰ ਵਾਲੀ ਬਾਲਟੀ ਆ। ਤੇ ਆ ਜਾਓ ਹੁਣ ਤੁਹਾਨੂੰ ਆਪਾਂ।
ਬੜੇ ਜ਼ੋਰ ਨਾਲ ਧੱਕ ਕੇ ਸਿੱਧੀ ਕਹਿੰਦੇ ਹਿਲਦੀ ਨਹੀਂ।
ਅੱਛਾ ਅੱਛਾ, ਜਿੱਥੇ ਖੜ ਗਈ ਖੜ ਗਈ।
ਹਾਂਜੀ, ਆਹ ਵੇਖੋ ਜੀ,
ਲਓ ਬਾਈ ਜੀ, ਦੋਵਾਂ ਸਾਈਡਾਂ ਤੇ ਹੀ ਬਹਿ ਗਏ ਜੇ, ਕੋਈ ਪਰਵਾਹ ਨਹੀਂ ਜੇ।
ਹਾਂ, ਲੱਤਾਂ ਸੈਂਟਰ, ਬਾਲਟੀ ਛੱਡ ਕੇ ਉੱਠ ਪੈਣਾ ਆਪਾਂ ਥੱਲੇ।
ਠੀਕ ਹੈ, ਠੀਕ ਹੈ ਜੀ।
ਭਾਵੇਂ ਕੋਈ ਘਰੋਂ ਨਾ ਚਾਹ ਧਰ ਕੇ ਪੀ ਕੇ ਤੇ ਫੇਰ ਆ ਕੇ ਥੱਲੇ ਬਹਿ ਜੇ।
ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ। ਬਾਕੀ ਇਹੋ ਜਿਹਾ ਪਸ਼ੂ ਬਹੁਤ ਹੀ ਜ਼ਿਆਦਾ ਘੱਟ ਲੱਭਦਾ ਵਾ।
ਨਾ ਬਾਲਟੀ ਰੱਖ ਦੇ ਥੱਲੇ ਪੁੱਤ, ਉੱਠ ਪੋ। ਆ ਲਓ ਜੀ,
ਲਓ ਬਾਈ,
ਚਲੋ ਬਹਿ ਜਾਓ, ਚੋ ਤੁਸੀਂ ਆ ਜਾਓ ਭਾਈ।
ਆ ਲਓ ਜੀ,
ਲਓ ਬਾਈ, ਆ ਚਵਾਈ ਇਹ ਅਗਲੇ ਥਾਂ ਦੀ ਚਵਾਈ ਬਾਈ ਜੀ।
ਬਹੁਤ ਜ਼ਿਆਦੀ ਸੀਲ ਝੋਟੀ। ਹਾਂਜੀ,
ਠੀਕ ਹੈ ਜੀ। ਲਓ ਵੀਰ ਜੀ, ਆਹ ਅਗਲੇ ਥਾਂ ਦੀ ਚਵਾਈ ਜੇ, ਚੈੱਕ ਕਰ ਸਕਦੇ ਤੁਸੀਂ।
ਐ ਅਰਮਾਨ ਨਾਲ ਗਾਲੀ ਪੈ ਗਈ।
ਹਾਂਜੀ ਹਾਂਜੀ। ਥੋੜੀ ਜਿਹੀ ਅੱਗੇ ਕਰ ਲਓ ਬਾਲਟੀ ਥੱਲੇ ਆਉਂਦੀਆਂ ਧਰ।
ਬਾਲਟੀ ਸੈਂਟਰ ਹੀ ਕਰ ਪੁੱਤ।
ਕਿੰਨੀ ਕੁ ਹੋ ਗਈ ਗਾੜ ਇਹਦੀ ਪਾਪਾ ਜੀ?
ਗਾੜ ਚੋਈ ਜਾਣੀ ਮੈਂ ਡੇਢ ਕਿਲੋ ਦੇ ਲੱਗ ਬੰਨੇ ਹੈਗੀ।
ਅੱਛਾ ਅੱਛਾ, ਠੀਕ ਹੈ। ਡੇਢ ਕੁ ਕਿਲੋ ਦੇ ਲਾਗੇ ਪੱਗ ਗਾੜ ਦੱਸਦੇ ਆ ਬਾਈ ਹੋਣੀ। ਬਾਕੀ ਚੱਲ ਚੋ ਕੇ ਰਿਜ਼ਲਟ ਨਿਕਲ ਜਾਣਾ ਕਿੰਨਾ ਵਾ।
ਬਾਕੀ ਸੀਲੀ ਬੜੀ ਹੈ।
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਵਾ ਤੇ।
ਹੂੰ, ਨਹੀਂ ਤੇ ਝੋਟੀਆਂ ਲਾਗੇ ਨੀ ਲੱਗਣ ਦੀਆਂ, ਕਈਆਂ ਨੇ ਡੰਡੇ ਫੜੇ ਹੁੰਦੇ, ਤਿੰਨ ਤਿੰਨ ਜੀ ਦਿਵਾਲੇ ਹੋਏ ਹੁੰਦੇ ਚੋਣ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਦੁੱਧ ਹੁੰਦਾ ਸੇਵਾ ਦਾ, ਬਾਕੀ ਡੰਗਰ ਸੀਲ ਚਾਹੀਦਾ ਜਿਹੜਾ ਬਹਿ ਕੇ ਅਰਮਾਨ ਨਾਲ ਚੋਇਆ ਜਾ ਜਾ ਕੇ।
ਹਾਂਜੀ ਹਾਂਜੀ। ਸੀਲ ਦਾ ਵਾਧਾ ਨਾ ਬਾਬਾ ਜੀ ਯਾਰ, ਕੋਈ ਵੀ ਜਿਸ ਤਰ੍ਹਾਂ ਜਨਾਨੀ ਨੇ ਬਣਾ ਕੋਈ ਜਿਸ ਤਰ੍ਹਾਂ ਵੀ।
ਹੂੰ, ਭਾਵੇਂ ਜੋ ਮਰਜ਼ੀ ਬਹਿ, ਅਰਮਾਨ ਨਾਲ ਗਾਲੀ ਪਈ ਅੱਗੋਂ, ਉਹਨੂੰ ਪਤਾ ਨਹੀਂ ਮੇਰੇ ਥੱਲੇ ਕੋਈ ਬੈਠਾ ਕਿ ਨਹੀਂ ਬੈਠਾ।
ਹਾਂ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਆ ਜੀ।
ਦਿਖਾ ਦਿਓ ਵੀਰ ਜੀ।
ਕਿੰਨੇ ਉਹਦੇ ਨਾਲ
ਕਿਲੋ ਸਵਾ ਕਿਲੋ ਗਾੜ ਹੈਗੀ ਹੈ।
ਅੱਛਾ ਬਾਈ ਜੀ, ਆਹ ਗਾੜ ਜੇ ਤੇ ਆਹ ਮਗਰਲੇ ਥਾਂ ਦੀ ਚਵਾਈ ਚੈੱਕ ਕਰ ਸਕਦੇ ਜੇ ਤੁਸੀਂ ਲਾਗੇ ਤੋਂ, ਮਾੜੀ ਜਿਹੀ ਦਿਖਾ ਦਿਓ ਲਾਗੇ ਤੋਂ। ਬਿਲਕੁਲ ਗੋਲ ਧਾਰਾ ਵਾ।
ਲੱਗ ਜਾਏਗਾ ਵਿਖਾਲ ਤੇ ਕੋਈ ਚੱਕਰ ਨਹੀਂ, ਇਹ ਕਿਹੜੀ ਡਰਦੀ ਕਿਤੇ।
ਠੀਕ ਹੈ, ਠੀਕ ਹੈ ਜੀ। ਆਹ ਵਾਲੀ ਚੈੱਕ ਕਰ ਸਕਦੇ ਤੁਸੀਂ, ਪਿਛਲੇ ਥਾਂ ਦੀ ਚਵਾਈ ਜੇ। ਬਿਲਕੁਲ ਪੋਲੀਆਂ ਧਾਰਾਂ ਵਾ ਤੇ ਗੋਲ ਧਾਰਾਂ ਤੇ ਮੋਟੀਆਂ ਵਾ।
ਡੰਗਰ ਸ਼ੇਰਾ ਭਾਵੇਂ ਜਿਤਨਾ ਮਰਜ਼ੀ ਸੀਲ ਹੋਣਾ ਚਾਹੀਦਾ, ਦੁੱਧ ਤੇ ਸੇਵਾ ਦਾ ਜਿੰਨਾ ਮਰਜ਼ੀ ਚੋ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਸਹੀ ਗੱਲ ਆ। ਹਾਂਜੀ ਹਾਂਜੀ। ਬਾਕੀ ਸਾਰੇ ਵੀਰ ਭਰਾ ਜਾਣਦੇ ਆ ਕਿ ਵੀਰ ਹੋਣੀ ਹਰ ਵੀਡੀਓ 'ਚ ਇੱਕ ਹੀ ਪਸ਼ੂ ਲਿਆਉਂਦੇ, ਪਰ ਲਿਆਉਂਦੇ ਟੌਪ ਤੋਂ ਟੌਪ ਆ। ਚਾਹੇ ਉਹ ਮੋਹਰਾ ਦਾ ਲੈ ਆਉਣ ਤੇ ਚਾਹੇ ਨੀਲੀ ਦਾ ਲੈ ਆਉਣ, ਲੱਭ ਕੇ ਨਾ ਨਗੀਨਾ ਲਿਆਉਣਾ ਹੁੰਦਾ।
ਬਾਕੀ ਆਪਾਂ ਦੋ ਤਿੰਨ ਡੰਗ ਘਰ ਚੋ ਕੇ ਚਾਰ ਡੰਗ ਫੇਰ ਪਾਉਨੇ ਆ।
ਠੀਕ ਹੈ, ਠੀਕ ਹੈ ਜੀ।
ਇਹ ਨਹੀਂ ਵੀ ਉੱਧਰੋਂ ਗੱਡੀ ਤੇ ਲਾਤੀ ਤੇ ਪਾਤੀ ਤੇ ਇਹਦਾ ਰਿਕਾਰਡ ਦੱਸਤਾ, ਉਹ ਫਾਇਦਾ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਹੁਣ ਮੈਂ ਚਾਰ ਡੰਗ ਪੰਜ ਚੋਈ ਆ, ਮੈਨੂੰ ਪਤਾ।
ਹਾਂਜੀ ਹਾਂਜੀ।
ਹਾਂ, ਪਰ ਪੈਸਾ ਬੜਾ ਔਖਾ ਬਣਦਾ ਜਦੋਂ ਕਿਸੇ ਦੇ ਘਰ ਜਾਂਦੀ ਹੈ ਨਾ, ਤੇ ਜੇ ਉਹੋ ਜਿਹੀ ਪਏ ਤੇ ਸਾਰਾ ਟੱਬਰ ਨੂੰ ਗਾਲਾਂ ਕੱਢਦਾ ਵੀ ਤੂੰ ਲੈ ਕੀ ਆਇਆ, ਇੰਨੇ ਪੈਸੇ ਖਰਚੇ ਆ।
ਹਾਂਜੀ। ਕੱਢਦਾ ਸਹੀ ਆ ਜੀ। ਹਾਂਜੀ ਹਾਂਜੀ। ਨਹੀਂ, ਸਹੀ ਗੱਲ ਆ ਜੀ, ਹੁਣ ਕੀ ਪਤਾ ਅਗਲੇ ਨੇ ਕਿਸ ਤਰ੍ਹਾਂ ਫੜੇ ਹੁੰਦੇ ਪੈਸੇ।
ਉਹੋ ਟਾਈਮ ਹੁੰਦਾ ਰੋਟੀ ਪਾਣੀ ਦਾ ਤੇ ਉਹੋ ਟਾਈਮ ਮੁੜ ਕੇ ਚਵਾਈ ਦਾ, ਤੇ ਲੋਕੀ ਲੜਦੇ ਤੂੰ ਕੀ ਲੈ ਆਇਆ ਵੀ।
ਹਾਂਜੀ ਹਾਂਜੀ।
ਹਾਂਜੀ। ਮੋਗੇ ਵਾਂਗੂ ਆਉਂਦੀ ਆ।
ਹਾਂਜੀ ਹਾਂਜੀ।
ਮੈਂ ਮਾਂ ਨੂੰ ਪਰਵਾਹ ਹੀ ਕੋਈ ਨਹੀਂ ਵੀ ਖਲੋਤੇ ਇੰਨੇ ਜਣੇ ਲਾਗੇ।
ਆਹੋ, ਨਹੀਂ ਤੇ ਕਿੱਥੇ ਡੰਗਰ ਡਰ ਜਾਂਦਾ ਮਿੰਟੋ ਮਿੰਟ।
ਇਹ ਬਰੀਡਾਂ ਨਾ ਇਹੋ ਜਿਹੜੇ ਬਰੀਡ
ਹਾਂਜੀ ਹਾਂਜੀ।
ਆਪਣੇ ਦੇਸੀ ਉਦੋਂ ਤਾਂ ਭੁੱਲ ਗਈ ਆ।
ਸਹੀ ਗੱਲ ਆ।
ਦੇਸੀ ਲਾਗੇ ਨੀ ਲੱਗਣ ਦਿੰਦੀਆਂ। ਇਹ ਐਂ ਨੁੱਚੜ ਕੇ ਐ ਹੋ ਜਾਣੀ ਜਦੋਂ ਬਿਲਕੁਲ ਸਾਫ਼ ਹੋ ਜਾਣੀ, ਇੰਨੀ ਕੁ ਹੋ ਜਾਣੀ।
ਲਓ ਬਾਈ ਜੀ, ਦਸ ਲੀਟਰ ਵਾਲੀ ਬਾਲਟੀ ਆ, ਐਨ ਕੰਢਿਓ ਕੰਢੀ ਹੋ ਜੇ ਲੱਗੀ ਆ। ਠੀਕ ਹੈ ਜੀ।
ਐ ਤੁਰੀ ਫਿਰਦੀ ਨਾ ਤੇ ਹੁਣ ਤੁਸੀਂ ਵਿਖਾ ਸਕਦੇ, ਬਿਲਕੁਲ ਐ ਹੋ ਜਾਣੀ ਜਿਵੇਂ ਮਾਸਾ ਆ ਗਈ ਇੱਕ ਮੁੱਠ ਜਿੰਨੀ। ਆਹ
ਅੱਛਾ, ਠੀਕ ਹੈ।
ਪੁੱਤ ਬੱਚੇ ਨੂੰ ਛੱਡ ਦੇ।
ਛੱਡ ਦੇ।
ਕੱਟੀ।
ਕੱਟੀ ਵੀ ਕਰਤਾ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਥਣਾਂ ਦੇ ਵਿੱਚ ਦੁੱਧ ਹੈਗਾ ਜੇ ਤੇ ਜਵਾਕ ਨੂੰ ਛੱਡਤਾ।
ਕੋਈ ਦਾ ਜੇ ਪਾਣੀ ਵੀ ਨਹੀਂ ਪੀਂਦੀ।
ਅੱਛਾ, ਠੀਕ ਹੈ ਜੀ।
ਹਾਂ, ਕੱਟੀ ਜੇ ਪਾਣੀ ਵੀ ਨਹੀਂ ਜੇ ਪੀਂਦੀ।
ਤੇ ਆਹ ਤੁਸੀਂ ਚੈੱਕ ਕਰ ਸਕਦੇ, ਦਸ ਲੀਟਰ ਵਾਲੀ ਬਾਲਟੀ ਆ ਤੇ ਐਨ ਕੰਢਿਓ ਕੰਢੀ ਆ, ਤੇ ਬਾਕੀ ਤੁਸੀਂ ਅੰਦਾਜ਼ਾ ਲਾ ਲਿਓ ਵੀ ਕਿੰਨਾ ਕੁ ਹੋਊਗਾ ਤੁਹਾਡੇ ਹਿਸਾਬ ਨਾਲ, ਕਿੰਨਾ ਕੁ ਹੋਊਗਾ ਤੁਹਾਡੇ ਹਿਸਾਬ ਨਾਲ?
ਬਾਕੀ ਦੋ ਸੂਈ ਸਵਾਈ ਦੋ ਚਾਰ ਚਾਰ। ਦੁੱਧ ਵੇਖ ਲਓ।
ਆਪ ਚੁੱਕ ਕੇ ਵੇਖੋ ਤੁਸੀਂ, ਦਸ ਲੀਟਰ ਦੀ ਬਾਲਟੀ ਆ, ਆਪਾਂ ਕੋਈ
ਆਹ ਚੁੱਕ ਲਓ ਬਾਈ ਜੀ, ਛੇਆਂ ਤੋਂ ਮੇਰੇ ਨਾਲ ਪਲੱਸ ਹੀ ਹੋਊਗਾ ਦੁੱਧ ਹਨਾ।
ਹਾਂ, ਛੇ।
ਠੀਕ
ਸਾਢੇ ਛੇ ਲੀਟਰ ਦੁੱਧ, ਪਰ ਆਪਾਂ ਛੇ ਹੀ ਕਹਿਣਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਛੇਆਂ ਤੋਂ ਪਲੱਸ ਹੋਊਗਾ,
ਉਹ ਬੱਚੇ ਨੂੰ
ਅਜੇ ਅੱਧਾ ਕਿਲੋ ਪੌਣਾ ਕਿਲੋ ਬੱਚੇ ਕੋਲ ਵੀ ਆ।
ਬਾਕੀ ਛੇ ਲੀਟਰ ਤੇ ਬਾਰਾਂ ਲੀਟਰ ਬਾਈ ਹੁਣੀ ਦੱਸਦੇ ਆ। ਹਾਂਜੀ ਹਾਂਜੀ। ਤੇ ਕੀ ਮੁੱਲ ਕਰਨਾ ਫਿਰ ਅੰਕਲ ਜੀ?
ਮੁੱਲ ਤੇ ਸ਼ੇਰਾ ਇਹਨਾਂ ਚੀਜ਼ਾਂ ਦਾ ਦਿੱਤਾ ਨਹੀਂ ਜਾਂਦਾ, ਜਿਹੋ ਜਿਹੀ ਬਰੀਡ ਜੇ ਕਿਸੇ ਤਿਆਰ ਕਰਨੀ, ਜੇ ਕੋਈ ਸੂਝਵਾਨ ਹੋਊ ਤੇ,
ਹਾਂਜੀ ਹਾਂਜੀ।
ਕਿਉਂ ਵੀ ਇਹ ਲੈਣੀ ਆ ਕਿਸੇ ਨੇ ਗਾਂ ਬਰੀਡ ਤਿਆਰ ਹੋਈ ਮਿਲ ਜਾਣੀ ਆ।
ਆਹੋ ਵੀ ਨਾਲ ਤਿਆਰ ਹੀ ਆ ਕੇ।
ਮੈਂ ਤੇ ਉਹ ਤਿਆਰ ਕੀਤੀ ਆਪ ਚਾਰ ਪੰਜ ਸਾਲ ਲਾ ਕੇ ਲੈ ਕੇ, ਤੇ ਇਹ ਤੇ ਤਿਆਰ ਹੀ ਮਗਰ ਮਿਲ ਜਾਣੀ ਆ।
ਠੀਕ ਹੈ, ਠੀਕ ਹੈ ਜੀ। ਆਹ ਵਾਲੀ ਇਹਨਾਂ ਘਰ ਹੀ ਬਾਪੂ ਹੋਣਾ ਨੇ ਪਾਲੀ ਸੀ, ਚੈੱਕ ਕਰ ਸਕਦੇ।
ਉਹ ਮੈਂ ਹੱਥੀਂ ਪਾਲੀ ਏਡੀ ਕੱਟੀ ਲੈ ਕੇ, ਜਾਣੀ ਕਿ ਮੈਂ ਹੁਣ ਗੱਭਣ ਉਹ ਪੰਜਾਂ ਮਹੀਨਿਆਂ ਦੀ ਲਾਏ ਪਈ ਆ, ਤੇ ਜਾਣੀ ਕਿ ਤੁਹਾਨੂੰ ਪਤਾ ਤਿੰਨ ਸਾਲ ਲੱਗ ਜਾਂਦੇ, ਤਿੰਨ ਸਾਢੇ ਤਿੰਨ ਸਾਲ ਲੱਗ ਜਾਂਦੇ ਆ, ਲੱਗ ਜਾਂਦੇ, ਤੇ ਇਹ ਤੇ ਤਿਆਰ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲੱਗ ਜਾਂਦੇ, ਲੱਗ ਜਾਂਦੇ ਤਿਆਰ ਕਰ ਲੈਂਦੇ। ਹਾਂਜੀ।
ਤੇ ਆਪਾਂ ਮੁੱਲ ਸ਼ੇਰਾ ਕਰਨਾ ਸਿਰਫ ਇੱਕ ਲੱਖ ਤੇ ਸੱਤ ਹਜ਼ਾਰ ਰੁਪਈਆ।
ਕਰ ਦਈਏ ਮਾਨ ਤਾਨ?
ਤੁਹਾਡੀ ਮਰਜ਼ੀ ਹੈ। ਤੁਹਾਨੂੰ ਅੱਗੇ ਵੀ ਮੌਕਾ ਹੁੰਦਾ, ਤੁਸੀਂ ਕਰ ਸਕਦੇ ਜੀ।
ਯਾਰ ਛੱਡ ਦਈਏ?
ਛੱਡ ਦਿਓ ਜੀ।
ਇੱਕ ਲੱਖ ਛੇ ਹਜ਼ਾਰ।
ਹਾਂਜੀ, ਕੋਈ ਗੱਲ ਨਹੀਂ, ਪਰ ਫੇਰ ਕੋਈ ਜੇ ਦੂਰੋਂ ਨੇੜੇ ਆਊ ਨਾ ਤੇ ਬਾਪੂ ਫੇਰ ਖੁੱਲਾ ਹੀ ਮਾਣ ਕਰਦਾ ਹੁੰਦਾ।
ਇੱਕ ਹਾਂਜੀ ਅੱਛਾ ਜੀ।
ਘਰ ਆਇਆ ਨੂੰ ਮੈਂ ਅੱਗੇ ਨਾ ਪੰਜ ਸੌ, ਮੈਂ ਛੇ ਸੌ ਛੱਡਿਆ।
ਠੀਕ ਹੈ ਜੀ। ਕਿ ਕਰ ਦਈਏ ਮਾਨਤਾਨ ਥੋੜਾ ਜਿਹਾ?
ਹਾਂ ਲੈ। ਹਾਂਜੀ,
ਕਰ ਦਈਏ ਜਿੱਥੇ ਕਿ ਛੱਡ ਹੀ ਦੇਣੀ?
ਕਰ ਦੇ,
ਯਾਰ ਹੋਰ ਛੱਡ ਦਈਏ।
ਛੱਡ ਦੇ ਕੋਈ।
ਲਓ ਬਾਈ ਜੀ, ਇੱਕ ਲੱਖ ਪੰਜ ਹਜ਼ਾਰ ਤੇ ਚਲੋ ਮੌਕੇ ਤੇ ਫਿਰ ਮਾਨਤਾਨ ਕਰ ਦਿਓ ਥੋੜਾ ਬਹੁਤਾ, ਹੈਂ। ਛੋਟ ਛੱਪਾ ਕਰ ਦਿਓ, ਠੀਕ।
ਉਹਦੇ ਹਿਸਾਬ ਨਾਲ ਹੀ ਹੁਣ ਹੋਣਾ, ਤੁਹਾਂ ਆਪ ਹੀ ਕਰਤਾ, ਮੈਂ ਵੀ ਕਰਤਾ, ਤੁਹਾਂ ਵੀ ਕਰਤਾ।
ਲਓ ਬਾਈ ਜੀ, ਇੱਕ ਲੱਖ ਪੰਜ ਹਜ਼ਾਰ। ਬਾਕੀ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ।
ਹੁਣ ਵੇਖੋ ਨੁਚੜੀ, ਹੁਣ ਆ ਪਿੱਛੋਂ ਕੱਟੀ ਵੀ ਚੋਂਗੀ, ਵੇਖ ਲਓ ਹੁਣ ਬਿਲਕੁਲ ਸਾਫ਼ ਹੋ ਗਈ ਐ
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਆਰਡਰ ਬਿਲਕੁਲ ਹੀ ਐਨ ਨਿਚੜ ਗਿਆ ਵਾ।
ਵੀ ਜਿਵੇਂ ਦੁੱਧ ਦਿੰਦੀ ਨੀ ਗੀ।
ਹਾਂਜੀ ਹਾਂਜੀ। ਤੇ ਜਦੋਂ ਆਪਾਂ ਵੀਡੀਓ ਬਣਾਈ ਉਦੋਂ ਤੁਸੀਂ ਚੈੱਕ ਕਰ ਸਕਦੇ ਸੀ ਕਿ ਬਹੁਤ ਹੀ ਜ਼ਿਆਦਾ ਬਾਕਮਾਲ ਆਰਡਰ ਕੁਆਲਿਟੀ ਸੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।